ਰਈਏ ਦੇ ਵਿੱਚ ਚਾਹ ਦਾ ਖੋਖਾ ਲਾਉਣ ਵਾਲੀ ਕੁੜੀ ਮਨਦੀਪ ਮੰਨੇ ਵਰਗੇ ਬੰਦੇ ਨੂੰ, ਜਿਹੜਾ ਕਿ ਭਾਰਤ ਦੀਆਂ ਤੇ ਖਾਸ ਕਰਕੇ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਉੱਤੇ ਤਿੱਖੇ ਤਨਜ਼ ਕੱਸਦਾ, ਤਿੱਖੇ ਵਿਅੰਗ ਕਰਦਾ, ਤਿੱਖੇ ਸ਼ਬਦਕ ਵਾਰ ਕਰਦਾ, ਗਲਤ ਨੂੰ ਗਲਤ ਕਹਿੰਦਾ, ਉਹਨੂੰ ਇੱਕ ਕੁੜੀ, ਨਿੱਕੀ ਜਿਹੀ ਉਮਰ ਦੀ ਕੁੜੀ, ਖੋਖਾ ਲਾਉਣ ਵਾਲੀ, ਰਈਏ ਦੇ ਵਿੱਚ ਖੋਖਾ ਲਾਉਣ ਵਾਲੀ, ਚਾਹ ਦਾ ਖੋਖਾ ਲਾਉਣ ਵਾਲੀ ਕੁੜੀ ਲੱਖ ਰੁਪਈਏ ਦੇ ਵਿੱਚ ਚਾਹ ਦਾ ਕੱਪ ਵੇਚ ਗਈ। ਇਹ 5 ਸਟਾਰ ਜਾਂ 7 ਸਟਾਰ ਹੋਟਲ ਦੇ ਵਿੱਚ, ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਟਲ ਹੋਵੇ, ਇੰਨੀ ਮਹਿੰਗੀ ਚਾਹ ਉੱਥੇ ਨਹੀਂ ਮਿਲਦੀ ਜਿੰਨੀ ਮਹਿੰਗੀ ਮਨਦੀਪ ਮੰਨਾ ਪੀ ਕੇ ਆਇਆ। ਮਨਦੀਪ ਮੰਨੇ ਨੂੰ ਤਾਂ 2 ਲੱਖ ਰੁਪਈਏ ਦੇ ਵਿੱਚ ਚਾਹ ਦਾ ਕੱਪ ਪੈ ਗਿਆ, ਕਿਉਂਕਿ ਲੱਖ ਰੁਪਈਆ ਕੁੜੀ ਨੂੰ ਦੇਣਾ ਪਿਆ, ਬਾਅਦ ਦੇ ਵਿੱਚ ਲੱਖ ਰੁਪਈਆ ਕੁੜੀ ਦੇ ਬਾਪ ਨੂੰ ਤੇ ਕੁੜੀ ਦੀ ਦਾਦੀ ਨੂੰ ਦੇ ਕੇ ਆਇਆ। ਮਨਦੀਪ ਮੰਨੇ ਦੇ ਕੋਲੇ ਨੋਟ ਬਹੁਤ ਆ, ਇੰਨੇ ਨੋਟ ਆ ਵੀ ਕਦੇ ਉਧਰਲੇ ਪਾਸੇ ਨੂੰ ਅੱਗ ਲਾਤੀ, ਕਦੇ ਉਧਰਲੇ ਪਾਸੇ ਨੂੰ ਅੱਗ ਲਾਤੀ। ਇਹ ਜਿਹੜੀ ਕੁੜੀ ਹੈ, ਜਿਹੜੀ ਰਈਏ ਦੇ ਵਿੱਚ ਚਾਹ ਵੇਚਦੀ ਹੈ, ਬੜੀ ਚਲਾਕ ਆ। ਇਸ ਕੁੜੀ ਦੀ ਮਾਂ ਦੀ ਚਲਾਕੀ ਵੀ ਫੜੀ ਗਈ ਆ। ਇਹਨੇ ਪੰਜਾਬੀਆਂ ਨੂੰ ਲੁੱਟ ਲੈਣਾ ਸੀ, ਪੰਜਾਬੀਆਂ ਨੂੰ ਬਰਬਾਦ ਕਰ ਦੇਣਾ ਸੀ, ਪੰਜਾਬੀਆਂ ਦੀ ਜੇਬਾਂ ਦੇ ਵਿੱਚੋਂ ਨੋਟ ਬੜੇ ਕਢਵਾਉਣੇ ਸੀ, ਇਹਨੇ ਅੰਬਾਰ ਖੜੇ ਕਰ ਲੈਣੇ ਸੀ, ਨੋਟਾਂ ਦੇ ਢੇਰ ਲਾ ਲੈਣੇ ਸੀ। ਇਹ ਗੱਲਾਂ ਸੁਣਦਿਆਂ ਨੂੰ ਮੈਨੂੰ 2 ਦਿਨ ਹੋ ਗਏ ਆ ਤੇ ਇਹ 2 ਦਿਨ ਬਾਅਦ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਮੈਂ ਸੋਚਿਆ ਵੀ ਪੰਜਾਬੀਆਂ ਦੇ ਵੱਡੇ ਹਿੱਸੇ ਦੇ ਲੱਛਣ ਤਾਂ ਵੇਖ ਲਈਏ ਵੀ ਲੱਛਣ ਕਿਹੜੇ-ਕਿਹੜੇ ਕਰਦੇ ਆ, ਇਹ ਕਿਹੜੀਆਂ-ਕਿਹੜੀਆਂ ਗੱਲਾਂ ਕਰਦੇ ਆ, ਕਿਹੋ ਕਿਹੋ ਜਿਹੀਆਂ ਟਿੱਪਣੀਆਂ ਕਰਦੇ ਆ। ਸੂਝਵਾਨ ਪੰਜਾਬੀਆਂ ਨੇ ਮਨਦੀਪ ਮੰਨੇ ਦੇ ਵੱਲੋਂ ਇਸ ਕੁੜੀ ਦੀ ਕੀਤੀ ਗਈ ਮਦਦ ਦੀ ਸਿਫਤ ਵੀ ਕੀਤੀ ਆ, ਪਰ ਜਿਨ੍ਹਾਂ ਨੇ ਕਦੇ ਦੁਖੀ ਕਿਸੇ ਨੂੰ ਨਹੀਂ ਦੇਣੀ, ਉਹ ਇਹ ਗੱਲ ਕਰੀ ਜਾਂਦੇ ਪੰਜਾਬ ਨੂੰ ਲੁੱਟਣ ਦਾ ਇੱਕ ਨਵਾਂ ਬਹਾਨਾ। ਇਹ ਤਾਂ ਜੀ ਦੇਖੋ ਲੋਕਾਂ ਨੂੰ ਲੁੱਟਣ ਦੇ ਲਈ ਇੱਕ ਤਰੀਕਾ ਬਣ ਗਿਆ, ਸੋਸ਼ਲ ਮੀਡੀਆ ਤੇ ਗਰੀਬੀ ਦੀ ਬਾਤਗੀ ਪਾਓ, ਲੋਕਾਂ ਨੂੰ ਥੋੜਾ ਜਿਹਾ ਗੁੰਮਰਾਹ ਕਰੋ ਤੇ ਫਿਰ ਲੋਕ ਰੁਪਈਏ ਬਹੁਤ ਸੁੱਟਦੇ ਆ। ਕਿਹਨੇ ਕਿਹਨੇ ਕਿੰਨੇ ਕਿੰਨੇ ਰੁਪਈਏ ਦਿੱਤੇ, ਪਹਿਲਾਂ ਤਾਂ ਇਹ ਗੱਲ ਆ। ਦੂਜੀ ਗੱਲ ਇਹ ਆ ਕਿ ਮੰਨਾ ਕਿਹੜਾ ਕਿਸੇ ਤੋਂ 10,000, ਕਿਸੇ ਤੋਂ 5000, ਕਿਸੇ ਤੋਂ 2000 ਰੁਪਈਆ ਲੈ ਕੇ ਫਿਰ ਤੁਹਾਡੇ ਪੈਸੇ ਫੜਾ ਆਇਆ। ਉਹਦੇ ਪੈਸੇ ਭਾਵੇਂ ਉਹ ਅੱਗ ਲਾ ਕੇ ਧੂਣੀ ਸੇਕੇ, ਤੁਹਾਨੂੰ ਕੀ, ਆਪਾਂ ਨੂੰ ਕੀ? ਪਰ ਕਿਉਂਕਿ ਸਾਡੀ ਪੰਜਾਬੀਆਂ ਦੀ ਕਿਸੇ ਦੇ ਉੱਤੇ ਟਿੱਪਣੀ ਕਰਨ ਦੀ ਇੱਕ ਆਦਤ ਆ, ਕਿਉਂਕਿ ਆਪਾਂ ਜੰਮੇ ਹੀ ਸਿਰਫ ਟਿੱਪਣੀ ਕਰਨ ਵਾਸਤੇ ਆ, ਇਸ ਕਰਕੇ ਪੰਜਾਬੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਅਵੱਲੀਆਂ ਗੱਲਾਂ ਕੀਤੀਆਂ, ਊਲ ਜਲੂਲ ਗੱਲਾਂ ਕੀਤੀਆਂ। ਉਸ ਕੁੜੀ ਦੇ ਬਾਰੇ ਮਨਦੀਪ ਮੰਨੇ ਨੇ ਬਾਅਦ ਵਿੱਚ ਸ਼ੰਕਾ ਨਿਵਰਤੀ ਵੀ ਕੀਤੀ ਹੈ ਕਿ ਭਾਈ ਦੇਖੋ, ਇਹਦੇ ਮਾਂ-ਬਾਪ ਦਾ ਆਪਸ ਦੇ ਵਿੱਚ ਰੌਲਾ, ਜੋ ਕੁਝ ਮਾਂ ਦੇ ਵੱਲੋਂ ਸਿਖਾਇਆ ਗਿਆ ਕੁੜੀ ਦੇ ਦਿਮਾਗ ਦੇ ਵਿੱਚ ਉਹ ਭਰਿਆ ਗਿਆ। ਬਾਪ ਦੇ ਘਰ ਦੇ ਵਿੱਚ ਵੀ ਮੈਂ ਜਾ ਕੇ ਆਇਆ, ਇਨਸਾਨੀਅਤ ਦੇ ਨਾਂ ਦੇ ਉੱਤੇ ਬਾਪ ਦੇ ਘਰ ਦੇ ਵਿੱਚ ਲੱਖ ਰੁਪਈਆ ਦਿੱਤਾ ਤੇ ਇਨਸਾਨੀਅਤ ਦੇ ਨਾਂ ਦੇ ਉੱਤੇ ਵੀ ਕੁੜੀ ਸਿੱਧੇ ਰਾਹ ਦੇ ਉੱਤੇ ਚੱਲ ਕੇ ਕਿਰਤ ਕਰਦੀ ਰਵੇ। ਚਲੋ ਝੂਠ ਤੂਫਾਨ ਜੋ ਕੁਝ ਵੀ ਸਹੀ ਕਿਹਾ, ਗਲਤ ਕਿਹਾ, ਜਾਣੇ ਕਿਹਾ, ਅਣਜਾਣੇ ਕਿਹਾ, ਉਹਨੂੰ ਇੱਕ ਪਾਸੇ ਵਿਸਾਰ ਕੇ ਤੇ ਭਾਈ ਉਹ ਵੀ ਆਪਦੀ ਕਿਰਤ ਕਮਾਈ ਦੇ ਨਾਲ ਅੱਗੇ ਵਧੇ, ਤੇ ਇਹਦੇ ਵਿੱਚ ਮਾੜੀ ਗੱਲ ਕਿਹੜੀ ਹੋਗੀ? ਜੇ ਅਸੀਂ ਪੰਜਾਬੀਆਂ ਨੇ ਚਾਹ ਦਾ ਇੱਕ ਕੱਪ ਪੀਣਾ, ਅਸੀਂ ਬਾਕੀ ਸਾਰੀਆਂ ਗੱਲਾਂ ਛੱਡੋ, ਉਹ ਕੁੜੀ ਝੂਠੀ ਹੈ, ਉਹ ਕੁੜੀ ਸੱਚੀ ਹੈ, ਉਹਨੇ ਕਿਹੜਾ ਜੀ ਕੋਈ ਵਿਜੇ ਮਾਲਿਆ ਥੋੜੀ ਆ ਵੀ ਭਾਈ 9000 ਕਰੋੜ ਰੁਪਈਆ ਲੈ ਕੇ ਲੋਕਾਂ ਨਾਲ ਭੱਜ ਗਈ ਜਾਂ ਭੱਜ ਜੂ। ਪਰ ਗੱਲ ਇਹ ਵੀ ਸਾਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਤਿੱਤਾਂ ਕਰਨ ਦੀ ਆਦਤ ਆ, ਕਿਉਂਕਿ ਸਾਨੂੰ ਗੱਲ ਦਾ ਤਾਂ ਪਤਾ ਨਹੀਂ ਹੁੰਦਾ। ਕਿਸੇ ਵੀ ਪੰਜਾਬੀ ਨੇ ਜਿਹਨੇ ਊਲ ਜਲੂਲ ਟਿੱਪਣੀਆਂ ਕੀਤੀਆਂ, ਉਹਦੇ ਵਿੱਚੋਂ ਕਿੰਨਿਆਂ ਨੇ ਜਾ ਕੇ ਰਈਏ ਦੇ ਵਿੱਚ ਜਾਂ ਉਸ ਕੁੜੀ ਦੇ ਘਰ ਦੇ ਵਿੱਚ ਜਾ ਕੇ ਪਹਿਲਾਂ ਮੁਕੰਮਲ ਹਾਲਾਤ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਤੇ ਫਿਰ ਟਿੱਪਣੀ ਕੀਤੀ ਆ। ਕਾਹਲ ਇੰਨੀ ਆ ਵੀ ਜਿਵੇਂ ਆਪਾਂ ਉਸ ਤੋਂ ਬਾਅਦ ਪੂਰੇ ਹੀ ਹੋ ਜਾਣਾ, ਛੇਤੀ ਛੇਤੀ ਟਿੱਪਣੀ ਕਰ ਦਈਏ, ਬਾਅਦ ਦੇ ਵਿੱਚ ਸਾਡੀ ਕੋਈ ਜਾਨ ਦਾ ਨੁਕਸਾਨ ਹੋ ਜਾਣਾ। ਮਨਦੀਪ ਮੰਨੇ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ। ਜੇ ਕੋਈ ਮਦਦ ਕਰਨ ਵਾਲੇ ਬੰਦੇ ਦੇ ਨਾਲ ਧੋਖਾ ਕਰੇ, ਕੋਈ ਵੀ ਹੋਵੇ, ਤਾਂ ਉਸ ਬੰਦੇ ਦੀ ਗਲਤੀ ਨਹੀਂ ਹੈ, ਸਾਨੂੰ ਉਹਦੇ ਉੱਤੇ ਸਵਾਦ ਨਹੀਂ ਲੈਣਾ ਚਾਹੀਦਾ। 10-12 ਬੰਦਿਆਂ ਨੇ ਤਾਂ ਮੈਨੂੰ ਉਹ ਬਣਾ ਕੇ ਪੋਸਟਰ ਜਿਹੇ ਭੇਜਤੇ, ਮਨਦੀਪ ਮੰਨਾ ਸਭ ਤੋਂ ਮਹਿੰਗੀ ਚਾਹ ਪੀਣ ਵਾਲੇ ਲੋਕਾਂ ਦੇ ਵਿੱਚ ਇੱਕ। ਤੁਹਾਡੇ ਕੋਲੇ ਕੋਈ ਹੋਰ ਕੰਮ ਹੈ ਨਹੀਂ? ਤੁਹਾਨੂੰ ਦੁਨੀਆ ਦੇ ਵਿੱਚ ਹੋਰ ਕੋਈ ਕੰਮ ਸ਼ੋਭਦਾ ਨਹੀਂ? ਜਾਂ ਤੁਸੀਂ ਇਸ ਕਾਬਲ ਹੀ ਨਹੀਂ ਕਿ ਤੁਹਾਨੂੰ ਕੋਈ ਹੋਰ ਕੰਮ ਮਿਲੇ? ਉਸ ਤੋਂ ਅਗਲੀ ਗੱਲ ਇਹ ਆ ਵੀ ਬਹੁਤ ਸਾਰੇ ਲੋਕ ਚੰਗੇ ਤੋਂ ਚੰਗੇ ਵੀ ਪਏ ਆ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ 2-2.5 ਮਹੀਨੇ ਪਹਿਲਾਂ ਦੀ ਗੱਲ ਆ, ਮੇਰਾ ਇੱਕ ਬਹੁਤ ਸਤਿਕਾਰਯੋਗ ਮਿੱਤਰ ਆ ਤੇ ਆਰਥਿਕ ਤੌਰ ਦੇ ਉੱਤੇ ਟੁੱਟਿਆ ਹੋਇਆ ਇਸ ਵੇਲੇ। ਉਹਦੇ ਪਿਤਾ ਜੀ ਨੂੰ ਸਿਹਤ ਦੀ ਸਮੱਸਿਆ ਆ ਗਈ ਤੇ ਮੈਂ ਮਨਦੀਪ ਮੰਨੇ ਬਾਈ ਨੂੰ ਫੋਨ ਕੀਤਾ। ਮੈਂ ਕਿਹਾ, ਬਾਈ ਜੀ, ਇੱਕ ਮੇਰਾ ਜਾਣਕਾਰ ਆ ਤੇ ਉਹਦੇ ਪਿਤਾ ਜੀ ਜਿਹੜੇ, ਉਹਨਾਂ ਨੂੰ ਡਾਕਟਰਾਂ ਨੇ ਆਹ ਆਹ ਗੱਲਾਂ ਕਹੀਆਂ ਤੇ ਆਰਥਿਕ ਤੌਰ ਦੇ ਉੱਤੇ ਬਹੁਤ ਵਿਘਨ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ। 25,000 ਰੁਪਇਆ ਮੇਰੇ ਕਹਿਣ ਤੋਂ 5 ਮਿੰਟ ਬਾਅਦ ਉਸ ਮੁੰਡੇ ਦੇ ਖਾਤੇ ਦੇ ਵਿੱਚ ਮਨਦੀਪ ਮੰਨੇ ਦੇ ਵੱਲੋਂ ਪਾਇਆ ਗਿਆ। ਤੇ ਮੈਂ ਇਹ ਗੱਲ ਕਹਾਂ ਜੀ ਕਿ ਦੇਖੋ, ਮਨਦੀਪ ਮੰਨੇ ਕੋਲੇ ਰੁਪਈਏ ਬਹੁਤ ਹੋਣੇ, 25,000 ਪਾਤਾ ਤਾਂ ਫੇਰ ਕੀ ਹੋ ਗਿਆ? ਹੋ ਸਕਦਾ ਉਸ ਮੁੰਡੇ ਦੇ ਗੁਆਂਢ ਦੇ ਵਿੱਚ ਕਰੋੜਪਤੀ ਬੰਦੇ ਰਹਿੰਦੇ ਹੋਣ, ਕਿਸੇ ਨੇ ਪੰਜੀ ਨਹੀਂ ਦਿੱਤੀ ਗੀ। ਮਤਲਬ ਇਹ ਆ ਵੀ ਜਿਹੜਾ ਬੰਦਾ ਵੀ ਕੰਮ ਕਰਦਾ, ਜਿਹੜਾ ਬੰਦਾ ਵੀ ਕਿਸੇ ਦੇ ਕੋਲੇ ਜਾ ਕੇ ਦੁੱਖ ਸੁੱਖ ਫੋਲਦਾ, ਜਿਹੜਾ ਬੰਦਾ ਵੀ ਕਿਸੇ ਦੇ ਕੋਲੇ ਜਾ ਕੇ ਉਹਦੀ ਹਾਲ ਬਿਆਨੀ ਕਰਦਾ, ਤੇ ਆਪਾਂ ਤਾਂ ਉਹਨੂੰ ਪੈ ਨਿਕਲਦੇ ਆ। ਨਾ ਸਾਨੂੰ ਕੋਈ ਸੰਤ ਪਸੰਦ, ਨਾ ਸਾਨੂੰ ਕੋਈ ਡੇਰਾ ਪਸੰਦ, ਮੈਂ ਡੇਰੇਵਾਦ ਦੀ ਗੱਲ ਨਹੀਂ ਕਰਦਾ, ਨਾ ਸਾਨੂੰ ਕੋਈ ਧਰਮ ਪਸੰਦ, ਸਾਨੂੰ ਤਾਂ ਨਾ ਕੋਈ ਪ੍ਰਚਾਰਕ ਪਸੰਦ, ਨਾ ਕੋਈ ਗਵੱਈਆ ਪਸੰਦ, ਨਾ ਕੋਈ ਨੇਤਾ ਪਸੰਦ, ਨਾ ਕੋਈ ਸਮਾਜ ਸੇਵੀ ਪਸੰਦ, ਨਾ ਕੋਈ ਪੱਤਰਕਾਰ ਪਸੰਦ। ਸਾਨੂੰ ਪਸੰਦ ਕੀ ਆ? ਪਹਿਲੀ ਗੱਲ ਤਾਂ ਇਹ ਆ, ਫਾ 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 ਕਰੀ ਜਾਣਾ। ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਪਹਿਲਾਂ ਚਾਹ ਵਾਲੀ ਕੁੜੀ ਦੇ ਉੱਤੇ ਤਵੇ ਲਾਏ, ਨਾਲ ਦੀ ਨਾਲ ਤੁਹਾਨੂੰ ਨੀਟੂ ਸ਼ਟਰਾਂ ਵਾਲਾ ਚਿੱਕੜ ਦੇ ਵਿੱਚ ਲਿਟਦਾ ਹੋਇਆ ਮਿਲ ਗਿਆ, ਫਿਰ ਤੁਸੀਂ ਉਹਦੇ ਦੁਆਲੇ ਹੋ ਗਏ। ਗੁਆਂਢੀ ਆਪਾਂ ਨੂੰ ਵਿਆਹ ਦੇ ਵਿੱਚ ਨਹੀਂ ਸੱਦਦੇ ਤੇ ਆਪਾਂ ਅੰਬਾਨੀਆਂ ਦੇ ਮੁੰਡੇ ਦੇ ਉੱਤੇ ਤੇ ਰਾਧਿਕਾ ਦੇ ਵਿਆਹ ਦੇ ਉੱਤੇ ਹੋਏ ਖਰਚੇ ਦੇ ਉੱਤੇ ਟਿੱਪਣੀਆਂ ਕੀਤੀਆਂ। ਮਤਲਬ ਇਹ ਆ ਵੀ ਅਸੀਂ ਪੰਜਾਬੀ ਮਾਨਸਿਕ ਤੌਰ ਦੇ ਉੱਤੇ ਖੋਖਲੇ ਕਿੰਨੇ ਹੋ ਗਏ ਆ, ਮਾਨਸਿਕ ਤੌਰ ਦੇ ਉੱਤੇ ਸਾਡਾ ਜਲੂਸ ਕਿਵੇਂ ਨਿਕਲ ਗਿਆ, ਸਵਾਲ ਇਹ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਪੰਜਾਬ ਦਾ ਇੱਕ ਨੇਤਾ ਕਹਿੰਦਾ ਜੀ ਕਿ ਮੈਂ ਨਾ ਆਪਦੇ ਕਿੰਨੂਆਂ ਵਾਲੇ ਬਾਗ ਦੇ ਵਿੱਚ ਗਿਆ। ਉੱਥੇ ਕਹਿੰਦਾ ਜੀ 15-20 ਜਾਣੇ, ਸ਼ਾਇਦ 25 ਜਾਣੇ, ਕਹਿੰਦੇ ਵੀ ਦੁਪਹਿਰ ਦੇ ਵੇਲੇ ਕਿੱਕਰ ਦੇ ਥੱਲੇ ਬੈਠ ਕੇ ਰੋਟੀ ਪਾਣੀ ਛਕ ਰਹੇ ਆ। ਤੇ ਕਹਿੰਦਾ ਜੀ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਕੰਮਕਾਜ ਕਿਵੇਂ ਚੱਲਦਾ? ਕਹਿੰਦੇ ਬਹੁਤ ਵਧੀਆ। ਹੋਰ ਫਿਰ ਜ਼ਿੰਦਗੀ ਕਿਵੇਂ ਲੰਘਦੀ ਆ? ਕਹਿੰਦੇ ਜੀ ਮੋਬਾਈਲ ਦੇ ਉੱਤੇ ਬੜੀ ਸੋਹਣੀ ਲੰਘਦੀ ਆ। ਮੋਬਾਈਲ ਤੇ ਕੀ ਦੇਖਦੇ ਹੁੰਦੇ ਆ? ਕਹਿੰਦੇ ਜੀ ਤੁਹਾਡਾ ਭਾਸ਼ਣ ਵੀ ਸੁਣ ਲਈਦਾ, ਭਗਵੰਤ ਮਾਨ ਦਾ ਵੀ ਸੁਣ ਲਈਦਾ, ਪ੍ਰਧਾਨ ਮੰਤਰੀ ਦਾ ਵੀ ਸੁਣ ਲਈਦਾ, ਗਾਣੇ ਵੀ ਸੁਣੀਦੇ ਆ, ਫੇਸਬੁੱਕ ਵੀ ਦੇਖੀਦੀ ਆ, ਇੰਸਟਾਗ੍ਰਾਮ ਤੇ ਰੀਲਾਂ ਵੀ ਦੇਖੀਦੀਆਂ। ਹੋਰ ਕੀ ਕੀ ਕੰਮ ਕਰਦੇ ਆ? ਕਹਿੰਦੇ ਹੋਰ ਕੰਮ ਕਾਜ ਕਰਨ ਦਾ ਜਾਂ ਆਪਾਂ ਦਿਹਾੜੀ ਦੱਪਾ ਕਰ ਲਈਦਾ ਜਾਂ ਫਿਰ ਮੋਬਾਈਲ ਦੇ ਉੱਤੇ ਟਾਈਮ ਕੱਢ ਲਈਦਾ ਤੇ ਰਾਤ ਨੂੰ 12 ਕੁ ਵਜੇ ਦੇ ਕਰੀਬ 2 GB data ਮੁੱਕ ਜਾਂਦਾ ਤੇ ਫਿਰ ਆਪਾਂ ਸੌਂ ਜਾਈਦਾ। ਤੜਕੇ ਉੱਠਣ ਸਾਰ ਆਪਾਂ ਨੂੰ ਡਾਟਾ ਫਿਰ ਮਿਲ ਜਾਂਦਾ, ਆਪਾਂ ਫਿਰ ਇਹਦੇ ਦੁਆਲੇ ਹੋ ਜਾਂਦੇ ਆ। ਤੇ ਉਹ ਕਹਿੰਦੇ ਜੀ ਮੈਨੂੰ ਉਸ ਦਿਨ ਲੱਗਾ ਵੀ ਪੰਜਾਬ ਦੇ ਵਿੱਚ ਸੜਕਾਂ ਦੀ ਵਿਕਾਸ ਦੀ ਗੱਲ ਭਾਵੇਂ ਘੱਟ ਕਰੀਏ ਸਰ ਜੂਗਾ, ਪਰ ਜੇ 2 GB ਡਾਟੇ ਨੂੰ 3 GB ਕਰ ਦਿੱਤਾ ਜਾਵੇ, ਸ਼ਾਇਦ ਸਾਡੀ ਸਰਕਾਰ ਫਿਰ ਵੀ ਬਣ ਜੇ। ਇਹ ਇੱਕ ਤੰਜ਼ ਆ। ਮੈਂ ਨਹੀਂ ਕਹਿੰਦਾ ਵੀ ਭਾਈ ਲੋਕ ਦੁਰਗਤੀ ਕਰਦੇ ਆ, ਦੁਰਵਰਤੋਂ ਕਰਦੇ ਆ ਹਰ ਚੀਜ਼ ਦੀ, ਪਰ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਗੱਲ ਸ਼ਾਮਲ ਆ ਵੀ ਅਸੀਂ ਕੋਈ ਵੀ ਜਾਣਕਾਰੀ ਹਾਸਲ ਕਰੇ ਬਿਨਾਂ ਕਿਸੇ ਵੀ ਚੀਜ਼ ਨੂੰ ਪਸੰਦ ਨਹੀਂ ਕਰਨਾ।
ਜਿਹਨੇ ਕਦੇ ਕਿਸੇ ਨੂੰ ਕੁਝ ਨਹੀਂ ਦੇਣਾ, ਉਹਨੇ ਸਭ ਤੋਂ ਵੱਧ ਨੁਕਸ ਕੱਢਣੇ ਆ, ਉਹਨੇ ਸਭ ਤੋਂ ਵੱਧ ਨਗੋਚਾਂ ਕੱਢਣੀਆਂ। ਉਹ ਇੰਨੀ ਖੋਜੀ ਮਾਨਸਿਕਤਾ ਵਾਲਾ ਬਣ ਕੇ ਸਾਹਮਣੇ ਆਊਗਾ ਵੀ ਉਹਦੇ ਬਿਨਾਂ ਪਰਲੋਂ ਆ ਚੱਲੀ ਸੀ, ਕੋਲੰਬਸ ਤੋਂ ਬਾਅਦ, ਆਇਨਸਟਾਈਨ ਤੋਂ ਬਾਅਦ ਜਿਵੇਂ ਉਹਨੇ ਖੋਜ ਕੀਤੀ ਹੁੰਦੀ ਆ, ਉਹ ਪੰਜਾਬੀ ਐ ਵਿੱਚ ਢੁੱਚਰ ਉਡਾਊਗਾ। ਸੋ ਆਪਾਂ ਮਨਦੀਪ ਮੰਨੇ ਦਾ ਧੰਨਵਾਦ ਕਰੀਏ। ਜਿਹੜੇ ਵੀ ਲੋਕ ਕਿਸੇ ਦੀ ਵੀ ਮਦਦ ਕਰਦੇ ਆ, ਭਾਵੇਂ ਗੁੰਮਰਾਹ ਹੋ ਕੇ ਕਰ ਦਿੰਦੇ ਆ, ਭਾਵੇਂ ਕਿਸੇ ਦੀਆਂ ਗੱਲਾਂ ਚ ਆ ਕੇ ਕਰ ਦਿੰਦੇ ਆ, ਉਹਨਾਂ ਦਾ ਕਸੂਰ ਥੋੜ੍ਹੀ ਆ। ਉਹ ਕੁੜੀ ਵੀ ਚੜ੍ਹਦੀ ਕਲਾ ਦੇ ਵਿੱਚ ਰਵੇ। ਉਹ ਜਿਵੇਂ ਜਿਵੇਂ ਉਹ ਉਮਰ ਦੀਆਂ ਪੌੜੀਆਂ ਚੜ੍ਹੂਗੀ ਤੇ ਉਸ ਤਰੀਕੇ ਦੇ ਨਾਲ ਉਹਨੂੰ ਵੀ ਮੇਰਾ ਖਿਆਲ ਆ ਵੀ ਸਮਝ ਵੱਧ ਆਊਗੀ, ਉਹਨੂੰ ਪਤਾ ਲੱਗੂਗਾ ਵੀ ਭਾਈ ਦੁਨੀਆ ਕਿਵੇਂ ਆ, ਮੇਰੇ ਘਰ ਦੇ ਵਿੱਚ ਮਾਪੇ ਕਿਵੇਂ ਸੀ, ਬਾਪ ਠੀਕ ਸੀ, ਮਾਂ ਠੀਕ ਸੀ, ਦਾਦੀ ਠੀਕ ਸੀ, ਕੌਣ ਠੀਕ ਸੀ। ਆਉਂਦੇ ਸਮੇਂ ਦੇ ਵਿੱਚ ਸਾਰਾ ਕੁਝ ਆਪੇ ਸਮਝ ਆ ਜਾਂਦਾ, ਪਰ ਸਾਨੂੰ ਤਾਂ ਅੱਜ ਤੱਕ ਨਹੀਂ ਆਇਆ, ਜਿਹੜੀਆਂ ਆਪਾਂ ਗੰਦੀਆਂ ਮੰਦੀਆਂ ਟਿੱਪਣੀਆਂ ਕਰਦੇ ਆ। ਸੋ ਮੇਰੀ ਬੇਨਤੀ ਹੈ ਸਾਡੇ ਪੰਜਾਬੀਆਂ ਨੂੰ, ਤੁਸੀਂ ਬੜੇ ਸਿਆਣੇ ਹੋ। ਅੱਜ ਕੱਲ੍ਹ ਤਾਂ ਕੋਈ ਮੰਨ ਕੇ ਵੀ ਰਾਜ਼ੀ ਕਿ ਮੈਂ ਨਿਆਣਾ, ਜਾਂ ਕਹਿ ਦਈਏ ਵੀ ਮੈਨੂੰ ਭਾਈ ਇਸ ਗੱਲ ਦੀ ਸਮਝ ਨਹੀਂ, ਪਰ ਆਪਾਂ ਨੂੰ ਮੰਨਾ ਚੁਣਨ ਦੀ ਥਾਂ ਤੇ, ਆਪਾਂ ਨੂੰ ਕੁੜੀ ਨੂੰ ਗਾਲਾਂ ਕੱਢਣ ਦੀ ਥਾਂ ਦੇ ਉੱਤੇ, ਆਪਾਂ ਨੂੰ ਨੀਟੂ ਸ਼ਟਰਾਂ ਵਾਲੇ ਦੇ ਦੁਆਲੇ ਹੋਣ ਦੀ ਥਾਂ ਤੇ, ਆਪਾਂ ਨੂੰ ਕਿਸੇ ਹੋਰ ਦੇ ਦੁਆਲੇ ਹੋਣ ਦੀ ਥਾਂ ਦੇ ਉੱਤੇ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ। ਅਸੀਂ ਫਰਜ਼ਾਂ ਦੇ ਪੱਖੋਂ ਪਛੜੇ ਹੋਏ ਲੋਕ ਆ, ਅਸੀਂ ਤਮਾਸ਼ਬੀਨ ਲੋਕ ਆ, ਇਹ ਗੱਲ ਮੰਨ ਲਓ। ਇਹ ਗੱਲ ਮੰਨਣੀ ਚਾਹੀਦੀ ਆ ਕਿ ਸਾਡਾ ਸਿਰਫ ਅਤੀਤ ਅਮੀਰ ਸੀ, ਅੱਜ ਤਾਂ ਅਸੀਂ ਖੋਖਲੇ ਪੰਜਾਬੀ ਆ, ਖੋਖਲੀਆਂ ਗੱਲਾਂ ਕਰਦੇ ਆ, ਪੜ੍ਹਨ ਲਿਖਣ ਦੇ ਵਿੱਚ ਯਕੀਨ ਕੋਈ ਨਹੀਂ, ਉਹਦੇ ਬਾਰੇ ਤਵਾ ਲਾਤਾ, ਉਹਦੇ ਬਾਰੇ ਤਵਾ ਲਾਤਾ। ਪੰਜਾਬੀ ਕਿੱਥੋਂ ਕਿੱਥੇ ਪਹੁੰਚ ਗਏ ਤੇ ਪੰਜਾਬ ਅਸੀਂ ਆਪ ਸਭ ਨੇ ਕਿੱਥੋਂ ਕਿੱਥੇ ਪਹੁੰਚਾਤਾ, ਕਦੇ ਸੋਚ ਸਮਝ ਕੇ ਦੇਖਿਓ।